ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Jsk Talks ਦੇ ਵਿੱਚ। ਹਰ ਵਾਰ ਦੀ ਤਰ੍ਹਾਂ ਇੱਕ ਨਵੇਂ ਪੋਡਕਾਸਟ ਵਿੱਚ ਇੱਕ ਨਵੀਂ ਸ਼ਖਸੀਅਤ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਹਾਂ, ਰਾਜਨੀਤਿਕ, ਸਮਾਜਿਕ, ਧਾਰਮਿਕ, ਜੋ ਕਰੰਟ ਮੁੱਦੇ ਹੁੰਦੇ ਆ। ਸੋ ਅੱਜ ਵੀ ਇੱਕ ਸਪੈਸ਼ਲ ਪੋਡਕਾਸਟ ਤੁਹਾਡੇ ਨਾਲ ਲੈ ਕੇ ਆਏ ਹਾਂ। ਸਾਡੇ ਨਾਲ Brar Prince ਜੀ ਹੋਣਗੇ, ਉਹਨਾਂ ਦੀ ਜ਼ਿੰਦਗੀ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਪੇਸ਼ੇ ਵਜੋਂ ਫੋਟੋਗ੍ਰਾਫਰ ਵੀ ਨੇ, ਐਕਟਿੰਗ ਦਾ ਵੀ ਸ਼ੌਂਕ ਰੱਖਦੇ ਆ ਅਤੇ ਕਾਫੀ ਜਿਹੜੀਆਂ ਮੋਟੀਵੇਸ਼ਨਲ ਜਿਹੜੀਆਂ ਸਟੋਰੀਜ਼ ਅਤੇ ਗੱਲਾਂ ਉਹ ਕਰਦੇ ਆ। ਆਓ ਜਰਾ ਸਮਾਂ ਨਾਲ ਹੀ ਉਹਨਾਂ ਨੂੰ welcome ਕਰਦੇ ਹਾਂ ਅਤੇ ਫਿਰ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਕਿਰਪਾ ਤੁਹਾਡੀ, ਤੁਹਾਨੂੰ ਵੇਖ ਕੇ ਸਮਾਈਲ ਆ ਜਾਂਦੀ ਹੈ।
ਸਭ ਜੀ ਆਇਆਂ ਨੂੰ, ਤੁਸੀਂ ਸਾਡੇ ਕੋਲੇ ਆਏ ਅਤੇ ਸਾਨੂੰ ਬੜੀ ਖੁਸ਼ੀ ਹੋਈ।
ਨਹੀਂ, ਮੈਂ ਤਾਂ ਐਕਚੁਅਲ ਵਿੱਚ ਤੁਹਾਡਾ ਆਲਰੇਡੀ ਫੈਨ ਆ, ਵੀਡੀਓ ਤੁਹਾਡੀਆਂ ਵੇਖਦਾ ਰਹਿੰਦਾ।
ਹਾਂਜੀ, ਹਾਂ,
ਤੁਸੀਂ ਪੋਡਕਾਸਟ ਤਾਂ ਹੁਣ ਸ਼ੁਰੂ ਕੀਤਾ, ਪਹਿਲਾਂ ਤੁਸੀਂ ਮੋਟੀਵੇਸ਼ਨ ਵੀਡੀਓ ਬੜੀਆਂ ਸੋਹਣੀਆਂ ਪਾਉਂਦੇ ਹੋ।
ਤਕਰੀਬਨ ਸਾਨੂੰ ਦੋ ਕੁ ਸਾਲ ਹੋ ਗਏ ਨੇ ਅਤੇ ਇਹ ਕਿਉਂਕਿ ਇਹ ਚੀਜ਼ ਦੀ ਬੜੀ ਲੋੜ ਹੈਗੀ ਆ ਹੁਣ ਮੈਨੂੰ ਲੱਗਦਾ ਅੱਜ ਦੇ ਦੌਰ ਦੇ ਵਿੱਚ ਨਾ, ਜਿਸ ਹਿਸਾਬ ਨਾਲ ਅਸੀਂ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਏ ਹਾਂ ਜਾਂ ਫਿਰ ਟੈਕਨੋਲੋਜੀ ਦਾ ਜ਼ੋਰ ਇੰਨਾ ਫੜ ਗਿਆ ਕਿ ਗੱਲ ਕਰਨ ਲਈ ਕਿਸੇ ਕੋਲ ਹੈ ਨਹੀਂ ਕੋਈ, ਬੰਦਾ ਮੋਬਾਇਲ ਨਾਲ ਹੀ ਗੱਲਾਂ ਕਰਦਾ ਹੈ ਨਾ, ਅਤੇ ਬਹੁਤ ਤਰ੍ਹਾਂ ਦਾ ਕੰਟੈਂਟ ਚੱਲਦਾ।
ਯਾ ਹੂੰ ਹੂੰ ਬਿਲਕੁਲ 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 ਬਿਲਕੁਲ।
ਅਸੀਂ ਸੋਚਦੇ ਹਾਂ ਕਿ ਅਸੀਂ ਕੁਝ ਪੋਜ਼ੀਟਿਵ ਕੰਟੈਂਟ ਦਈਏ ਤਾਂ ਕਿ ਸਾਡੀ ਕੋਈ ਗੱਲ ਸੁਣੇ ਅਤੇ ਉਹਨੂੰ ਮਾੜਾ ਮੋਟਾ ਧਰਵਾਸ ਜਿਹਾ ਫੀਲ ਹੋਵੇ। ਤੁਸੀਂ ਵੀ ਪਾਉਂਦੇ ਹੋ ਨਾ?
ਨਹੀਂ, ਚੰਗੀ ਗੱਲ ਆ। ਤੁਸੀਂ ਜਿੰਨੇ ਵੀ ਮੈਂ ਤੁਹਾਡੇ ਪੋਡਕਾਸਟ ਦੇਖੇ, ਤੁਸੀਂ ਵਧੀਆ ਮੁੱਦਿਆਂ 'ਤੇ ਗੱਲ ਕੀਤੀ ਹੈ।
ਜੀ
ਅਤੇ ਚਾਹੇ ਉਹ ਤੁਸੀਂ ਕਿਸੇ ਡਿਲੀਵਰੀ ਵਾਲੇ ਨੂੰ ਲੈ ਕੇ, ਚਾਹੇ ਕਿਸੇ ਤੁਸੀਂ ਮਿਸਤਰੀ ਨੂੰ ਲੈ ਕੇ ਗੱਲ ਕਰਦੇ ਹੋ, ਹੈ ਨਾ, ਅਤੇ ਉਹ ਬੰਦਾ, ਹਰ ਬੰਦਾ ਆਪਦਾ ਐਕਸਪੀਰੀਅੰਸ ਦੱਸਦਾ ਰਿਹਾ।
ਹਾਂ
ਨਹੀਂ ਤਾਂ ਕੀ ਪੋਡਕਾਸਟ ਵਾਲੇ ਆ, ਉਹ ਕਦੇ ਤਾਂ ਉਹ ਚੁੰਮੇ ਵਾਲੇ ਨੂੰ ਲੈ ਕੇ, ਕਦੇ ਕਿਹਨੂੰ ਲੈ ਹੈ ਨਾ, ਕਿਤੇ ਉਹ ਸੋਨੂੰ ਸੀਤੋ ਹੈ ਨਾ, ਹੈ ਨਾ, ਵੀ ਜਿਹਦਾ ਕੋਈ ਹੈ ਨਹੀਂ ਗਾ, ਹੈ ਨਾ, ਵੀ ਤੁਸੀਂ ਉਹ ਬੰਦੇ ਤਜਰਬੇ ਸਾਂਝੇ ਕਰੋ, ਦੁਨੀਆ ਨੂੰ ਕੁਛ ਸਿੱਖਣ ਨੂੰ ਮਿਲੇ, ਹੈ ਨਾ, ਇਹ ਚੀਜ਼।
ਜੀ ਹੂੰ ਹਾਂ ਹੂੰ ਸਿੱਖਣ ਨੂੰ ਮਿਲੇ, ਬਿਲਕੁਲ। ਸਾਡੀ ਹਮੇਸ਼ਾ ਜਿਹੜੀ ਇਹ ਕੋਸ਼ਿਸ਼ ਹੁੰਦੀ ਆ, ਜਿਵੇਂ ਹੁਣ ਤੁਸੀਂ ਮੈਂ ਦੱਸਿਆ ਵੀ ਫੋਟੋਗ੍ਰਾਫਰ ਵੀ ਹੋ ਅਤੇ ਐਕਟਿੰਗ ਦਾ ਵੀ ਤੁਸੀਂ ਤੁਹਾਨੂੰ ਪੂਰਾ ਸ਼ੌਂਕ ਹੈਗਾ ਅਤੇ ਨਾਲ ਦੀ ਨਾਲ ਤੁਸੀਂ ਮੋਟੀਵੇਸ਼ਨ ਸਪੀਕਰ ਵੀ ਹੋ। ਮੈਂ ਬਹੁਤ ਸਾਰੀਆਂ ਤੁਹਾਡੀਆਂ ਵੀਡੀਓ ਦੇਖੀ ਜਿਹੜੀ ਤੁਸੀਂ ਬਹੁਤ ਸਾਰੀਆਂ ਪਾਉਂਦੇ ਹੋ ਨਾ। ਫੋਟੋਗ੍ਰਾਫੀ ਤੋਂ ਸ਼ੁਰੂ ਕਰਦੇ ਹਾਂ ਪਹਿਲਾਂ ਆਪਾਂ ਨਾ।
ਚਲੋ ਓਕੇ।
ਅਤੇ ਇਹ ਕਿ ਫੀਲਡ 'ਚ ਕਿੱਦਾਂ ਆਏ, ਕਿਵੇਂ ਮਤਲਬ ਤੁਹਾਡਾ ਸ਼ੌਂਕ ਸੀ, ਪੈਸ਼ਨ ਸੀਗਾ ਜਾਂ ਫਿਰ ਮਜਬੂਰੀ ਬਸ ਆਏ ਜਾਂ ਕਿਸ ਤਰ੍ਹਾਂ?
ਨਹੀਂ, ਮਜਬੂਰੀ ਨਹੀਂ ਸੀਗੀ ਐਕਚੁਅਲ 'ਚ, ਇਹ ਸ਼ੌਂਕ ਇੱਕਦਮ ਜਾਗ ਪਿਆ।
ਅੱਛਾ ਅੱਛਾ ਜੀ।
ਬਚਪਨ ਤੋਂ ਸ਼ੌਂਕ ਤਾਂ ਸੀ ਮੇਰਾ ਐਕਟਰ ਬਣਨ ਦਾ, ਠੀਕ ਹੈ, ਅਤੇ ਮੂਵੀ ਵਗੈਰਾ ਵੇਖਦੇ ਰਹੇ, ਪੰਜਾਬੀ ਸਿਨੇਮਾ ਵਗੈਰਾ, ਹੈ ਨਾ।
ਅੱਛਾ ਜੀ। ਹਾਂਜੀ ਹਾਂ।
ਅਤੇ ਲੇਕਿਨ ਸਾਡੇ ਘਰ ਦਾ ਮਾਹੌਲ ਕੁਛ ਇੱਦਾਂ ਦਾ ਸੀਗਾ, ਅਤੇ ਡੈਡੀ ਅੰਮ੍ਰਿਤਧਾਰੀ ਸੀ।
ਹੂੰ
ਡੈਡੀ ਫਿਰ ਜਿਵੇਂ ਕਹਿੰਦੇ ਨੇ ਵੀ ਇਹ ਕੰਮ ਆਪਾਂ ਨਹੀਂ ਕਰਨਾ, ਹੁਣ ਉਹ ਕੁਛ ਅਜੀਬ ਜਿਹਾ ਮੈਨੂੰ ਬੋਲਿਆ ਸੀ ਉਹਨਾਂ ਨੇ, ਪਰ ਉਹ ਮੈਂ ਦੱਸ ਨਹੀਂ ਸਕਦਾ ਵੀ ਇਹ ਕੰਮ ਆਪਣੇ ਲਾ ਖਾਨਦਾਨ 'ਚ ਕਿਸੇ ਨੇ ਨਹੀਂ ਕੀਤਾ, ਵੀ ਇਹ ਨਹੀਂ ਕਰਨਾ।
ਅੱਛਾ ਹਾਂ ਹਾਂ ਹਾਂ
ਉਹ ਸ਼ੌਂਕ ਮੇਰਾ ਬਚਪਨ 'ਚ ਹੀ ਮਰ ਗਿਆ ਸੀ ਇੱਕ ਵਾਰੀ ਤਾਂ ਐਕਟਿੰਗ ਵਾਲਾ।
ਅੱਛਾ।
ਫਿਰ ਮੇਰਾ ਬ੍ਰਦਰ ਸੀਗਾ, ਫੋਟੋਗ੍ਰਾਫੀ ਦੀ ਸ਼ੁਰੂਆਤ ਕਿਵੇਂ ਹੋਈ, ਮੇਰਾ ਛੋਟਾ ਬ੍ਰਦਰ ਸੀ, ਉਹ ਆਰਮੀ ਸੀਗਾ ਅਤੇ ਉਹਦੀ ਡਿਊਟੀ ਸੀਗੀ ਸਾਊਥ ਅਫਰੀਕਾ।
ਹਾਂਜੀ। ਅੱਛਾ ਜੀ। ਅੱਛਾ।
ਉੱਥੇ ਇੱਕ ਛੋਟਾ ਜਿਹਾ ਕੈਮਰਾ, ਡਿਜੀਟਲ ਕੈਮਰਾ ਬਾਏ ਕਰਕੇ ਲਿਆਇਆ ਸੀ। ਛੋਟੇ ਛੋਟੇ ਸਿਲਵਰ ਕਲਰ ਦੇ ਕੈਮਰੇ ਹੀ ਆਉਂਦੇ ਸੀ ਪਹਿਲਾਂ ਇੱਕ, ਛੋਟੇ ਛੋਟੇ ਜਿਹੇ, ਅਤੇ ਉਹ ਮੇਰੇ ਲਈ ਗਿਫਟ ਲੈ ਕੇ ਆਇਆ ਸੀਗਾ।
ਹਾਂਜੀ ਹਾਂ ਹਾਂ ਹੂੰ ਅੱਛਾ ਜੀ।
ਅਤੇ ਜਦੋਂ ਲਿਆ ਤਾਂ ਫਿਰ ਮੈਨੂੰ ਕੈਮਰਾ ਵੇਖ ਕੇ ਮੈਨੂੰ ਥੋੜ੍ਹਾ ਉਹ ਕੈਮਰੇ ਨਾਲ ਪਿਆਰ ਜਿਹਾ ਹੋਇਆ ਹੈ ਨਾ, ਵੀ ਯਾਰ ਇਹ ਤੋਂ ਕੁਛ ਨਾ ਕੁਛ ਦੇਖਿਆ ਕ੍ਰੀਏਟੀਵਿਟੀ ਕਰਕੇ।
ਹੂੰ।
ਫਿਰ ਘਰੇ ਸਾਡੇ ਨਿਊਜ਼ਪੇਪਰ ਲੱਗਿਆ ਹੁੰਦਾ ਸੀਗਾ ਜਾਂ ਮੈਗਜ਼ੀਨ, ਉਹਨਾਂ ਨੂੰ ਵੇਖ ਕੇ ਮੈਂ ਫੋਟੋਗ੍ਰਾਫਸ ਬਾਲੀਵੁੱਡ ਐਕਟਰਸ ਦੀਆਂ ਦੇਖਣੀਆਂ।
ਹਾਂ। ਜੀ।
ਫਿਰ ਮੈਂ ਆਪਦੇ ਭੈਣ ਭਰਾਵਾਂ ਦੀਆਂ, ਯਾਰਾਂ ਦੋਸਤਾਂ ਦੀਆਂ, ਰਿਸ਼ਤੇਦਾਰ ਦੀਆਂ ਫੋਟੋਆਂ ਕਲਿੱਕ ਕਰਨੀਆਂ, ਸੇਮ ਡਿਟੋ, ਅਤੇ ਬੜੀ ਤਾਰੀਫ ਕਰਨੀ ਲੋਕਾਂ ਨੇ।
ਹੂੰ। ਅੱਛਾ।
ਫਿਰ ਮੈਨੂੰ ਹੌਲੀ ਹੌਲੀ ਖਰਚਾ ਬਣਨ ਲੱਗ ਗਿਆ।
ਹੂੰ। ਹਾਂ, ਇਹ ਕਿੰਨੀ ਉਮਰ ਸੀ ਤੁਹਾਡੀ ਉਦੋਂ?
ਉਦੋਂ ਮੈਂ ਟੈਂਨਥ ਪਾਸ ਕੀਤੀ ਸੀਗੀ,
ਅੱਛਾ, ਛੋਟੀ ਉਮਰ ਤਾਂ ਪੰਦਰਾਂ ਸੋਲਾਂ ਸਾਲ ਮਸਾਂ।
ਨਹੀਂ ਟੈਂਨਥ ਵਿੱਚ ਸੀਗਾ ਮੈਂ ਉਦੋਂ, ਅਤੇ ਮੈਂ ਆਪਦੇ ਖਰਚੇ ਕੱਢਣ ਲੱਗ ਗਿਆ ਸੀਗਾ ਯਾ।
ਹਾਂਜੀ। ਅੱਛਾ, ਦਸਵੀਂ ਕਲਾਸ ਦੇ ਵਿੱਚ ਨਾ।
ਅਤੇ ਉਹ ਇੱਦਾਂ ਕਰਕੇ ਕੰਮ ਜਿਹਾ ਕਰਨ ਲੱਗ ਗਏ ਵੀ ਫੋਟੋਆਂ ਖਿੱਚਣ ਲੱਗ ਗਿਆ ਮੈਂ ਰਿਸ਼ਤੇਦਾਰਾਂ ਦੇ ਵਿੱਚ ਜਾ ਕੇ ਜਾਂ ਕਿਵੇਂ ਵੀ, ਅਤੇ ਫਿਰ ਉਹ ਲੈਬ 'ਤੇ ਲਿਜਾਣਾ।
ਹੂੰ।
ਫਿਰ ਮੈਨੂੰ ਮੇਰੇ ਕੋਲ ਪੀ ਸੀ ਹੈ ਨਹੀਂ ਸੀਗਾ, ਕੰਪਿਊਟਰ ਹੈ ਨਹੀਂ ਸੀ, ਫਿਰ ਕਿਸੇ ਤੋਂ ਫੋਟੋ ਐਡਿਟ ਕਰਵਾਉਣੀ, ਉਹਨੂੰ ਅਲੱਗ ਪੇ ਕਰਨਾ, ਫਿਰ ਲੈਬ 'ਤੇ ਜਾਣਾ ਹੈ ਨਾ।
ਹਾਂਜੀ। ਹਾਂ। ਅੱਛਾ। ਹੂੰ।
ਐਂ ਕਰਦੇ ਕਰਦੇ ਮੇਰੀ ਸ਼ੁਰੂਆਤ ਹੋਈ ਅਤੇ ਮੈਂ ਉੱਥੇ ਅੰਮ੍ਰਿਤਸਰ ਅੰਮ੍ਰਿਤਸਰ ਕਲਰ ਲੈਬ ਦੇ ਨਾਂ 'ਤੇ ਫਿਰੋਜ਼ਪੁਰ ਵਿੱਚ ਇੱਕ ਲੈਬ ਸੀਗੀ, ਉਹਦੇ ਕੋਲ ਮੈਂ ਡਿਵ ਡਿਵੈਲਪ ਕਰਾਉਣ ਜਾਂਦਾ ਸੀ ਫੋਟੋਗ੍ਰਾਫਸ।
ਅੱਛਾ। ਅੱਛਾ।
ਅਤੇ ਉਹ ਜਦੋਂ ਮੈਂ ਜਾਣਾ, ਹਫ਼ਤੇ 'ਚ ਮੈਂ ਦੋ ਚਾਰ ਗੇੜੇ ਹੁੰਦੇ, ਬੱਸ 'ਤੇ ਜਾਣਾ ਮੈਂ, ਅਤੇ ਉਹਨਾਂ ਨੇ ਮੈਨੂੰ ਕਹਿਣਾ ਵੀ ਇੱਦਾਂ ਕਰਕੇ ਵੀ ਤੁਹਾਡੀ ਫੋਟੋਗ੍ਰਾਫੀ ਬੜੀ ਸੋਹਣੀ ਹੈ।
ਹਾਂ। ਹਾਂਜੀ। ਅੱਛਾ।
ਹਾਲਾਂਕਿ ਆਮ not a professional, ਠੀਕ ਹੈ, ਮੈਂ ਤਾਂ ਸ਼ੌਂਕ ਸੀਗਾ।
ਹਾਂ, ਸ਼ੌਕ ਸੀ ਤੁਹਾਨੂੰ ਹੈਂ? ਹੂੰ।
ਅਤੇ ਤੁਹਾਡੀ ਕਹਿੰਦੇ ਫਰੇਮਿੰਗ ਬੜੀ ਸੋਹਣੀ ਹੈ, ਵੀ ਜੇ ਹੈ ਨਾ ਵੀ if you ਇੰਟਰਸਟਡ ਤਾਂ ਤੁਸੀਂ ਸਾਡੇ ਕੋਲ ਜੋਬ ਕਰ ਸਕਦੇ ਹੋ ਅਤੇ ਸਾਨੂੰ ਲੋੜ ਹੈਗੀ ਆ।
ਹੂੰ। ਅੱਛਾ। ਅੱਛਾ ਜੀ।
ਅਤੇ ਅੰਨਾ ਕੇ ਭਾਲੇ ਦੋ ਅੱਖਾਂ।
<laughs>
ਅਤੇ ਮੇਰੀ ਉਦੋਂ ਹਜੇ ਪੜ੍ਹਾਈ ਕੰਪਲੀਟ ਹੋਈ ਸੀਗੀ, ਪਲੱਸ ਟੂ ਮੇਰੀ, ਅਤੇ ਮੈਂ ਕਿਹਾ ਚੱਲ ਯਾਰ ਵਧੀਆ ਚਾਰ ਪੈਸੇ ਬਣਨਗੇ।
ਹੂੰ।
ਕਹਿੰਦੇ ਜੀ ਕਿੰਨਾ ਤੁਸੀਂ ਲਓਗੇ?
ਹੂੰ।
ਮੈਂ ਕਿਹਾ ਜੀ ਦਸ ਕੁ ਹਜ਼ਾਰ ਰੁਪਇਆ ਮੈਨੂੰ ਮਹੀਨੇ ਦਾ ਬਣ ਜਾਂਦਾ ਗਾ, ਅਤੇ ਐਵੇਂ ਫੈਂਡਰ ਜਿਹਾ ਮਾਰਤਾ।
ਹਾਂ। ਅੱਛਾ।
ਅਤੇ ਮੈਂ ਕਿਹਾ ਦਸ ਕੁ ਹਜ਼ਾਰ ਮਹੀਨੇ ਦਾ ਬਣ ਜਾਂਦਾ, ਅਤੇ ਉਹ ਕਹਿੰਦੇ ਦਸ ਹਜ਼ਾਰ ਤਾਂ ਬਹੁਤ ਜ਼ਿਆਦਾ ਆ, ਤੁਸੀਂ ਇੱਦਾਂ ਕਰੋ ਸ਼ੁਰੂਆਤ ਜੀ ਕਰ ਲਿਓ, ਕਰ ਸਾਡਾ ਕੰਮ ਵੀ ਨਵਾਂ।
ਹੂੰ। ਹੂੰ।
ਹਾਲਾਂਕਿ ਉਹਨਾਂ ਦਾ ਪੁਰਾਣਾ ਕੰਮ ਸੀਗਾ, ਲੇਕਿਨ ਹਰ ਬੰਦਾ ਹੁੰਦਾ ਯਾਰ ਮੈਂ ਘੱਟ ਦੇਵਾਂ ਹੈ ਨਾ।
ਅੱਛਾ। ਹਾਂ।
ਤਾਂ ਉਹਨਾਂ ਨੇ ਮੈਨੂੰ ਪੰਜ ਕੁ ਹਜ਼ਾਰ ਰੁਪਏ ਦੀ ਔਫਰ ਕੀਤੀ ਅਤੇ ਕਹਿੰਦੇ ਚਲੋ ਹੌਲੀ ਹੌਲੀ ਵਧਾ ਦਾਂਗੇ, ਅਤੇ ਕਹਿੰਦੇ ਰਹਿ ਵੀ ਸਾਡੇ ਕੋਲ ਪਿਆ ਕਰੋ, ਮੁੰਡੇ ਉੱਥੇ ਹੋਰ ਰਹਿੰਦੇ ਸੀ ਫਿਰੋਜ਼ਪੁਰ।
ਅੱਛਾ। ਹੂੰ। ਅੱਛਾ।
ਤਾਂ ਮੈਂ ਉੱਥੇ ਰਹਿਣ ਲੱਗ ਗਿਆ, ਖਾਣਾ ਪੀਣਾ ਰਹਿਣਾ ਸਾਰਾ। ਤੂੰ ਪੈਸੇ, ਕਿਉਂਕਿ ਡੈਡੀ ਤਾਂ ਜੋਬ ਕਰਦੇ, ਘਰਦਿਆਂ ਨੇ ਮੈਨੂੰ ਕਦੇ ਪੈਸੇ ਮੰਗੇ ਨਹੀਂ ਸੀਗੇ, ਉਹ ਪੈਸੇ ਮੈਂ ਆਪਦੇ 'ਤੇ ਇਨਵੈਸਟ ਕਰਦਾ ਸੀ, ਜਿੰਮ ਜੁਮ ਲਾ ਲਈ, ਖਾ ਲਿਆ ਪੀ ਲਿਆ, ਕੱਪੜੇ ਲੈ ਲਏ, ਆਹ ਚੀਜ਼ਾਂ ਸੀ ਮੇਰੀਆਂ ਹੈ ਨਾ।
ਹਾਂ। ਅੱਛਾ।
ਅਤੇ ਉੱਥੇ ਫਿਰੋਜ਼ਪੁਰ ਵਿੱਚ ਇੱਕ ਚੀਜ਼ ਉਹ ਬੜੀ ਐਡ ਹੋ ਗਈ ਕਿ ਅੰਮ੍ਰਿਤਸਰ ਕਲਰ ਲੈਬ ਦੇ ਵਿੱਚ ਇੱਕ ਬੰਦਾ ਆਇਆ ਗਾ, ਉਹ ਬਾਲੀਵੁੱਡ ਤੋਂ ਆਇਆ ਗਾ, ਬੰਬੇ ਤੋਂ ਆਇਆ ਗਾ ਕੰਮ ਸਿੱਖ ਕੇ।
ਹੂੰ। ਹਾਂਜੀ। ਹੂੰ। ਅੱਛਾ, ਅੱਛਾ।
ਅਜੀਬੋ ਗਰੀਬ ਟੈਗ ਮਿਲਣ ਲੱਗ ਗਏ ਮੈਨੂੰ ਹੈ ਨਾ, ਵੀ ਮੈਨੂੰ ਪ੍ਰੋਫੈਸ਼ਨਲ ਹਜੇ ਕੁਛ ਵੀ ਨਹੀਂ ਪਤਾ ਸੀਗਾ, ਅਤੇ ਨਾ ਹੀ ਮੈਂ ਸ਼ੋਅ ਕੀਤਾ ਉੱਥੇ।
ਅੱਛਾ, ਵੀ ਤੁਸੀਂ ਹਾਂ, ਵੀ ਨਹੀਂ ਆਉਂਦਾ, ਘੱਟ ਆਉਂਦਾ ਜ਼ਿਆਦਾ।
ਹਾਂ, ਅਤੇ ਉੱਥੇ ਜਦੋਂ ਮੈਂ ਡੀ ਐਸ ਆਰ ਕੈਮਰਾ ਫੜਿਆ ਅਤੇ ਮੈਨੂੰ ਫੋਕਸ ਫੋਕਸ ਆਉਣਾ ਕੁਛ ਹੈ ਨਾ, ਮਾੜਾ ਮੋਟਾ ਹੈਲਪਰ ਹੁਲਪਰ ਪੁੱਛ ਲਿਆ ਮਾੜਾ ਜਿਹਾ ਹੈ ਨਾ, ਸ਼ੋਅ ਵੀ ਨਹੀਂ ਕੀਤਾ, ਮੈਨੂੰ ਆਉਂਦਾ ਨਹੀਂ ਹੈ ਨਾ।
ਹੂੰ।
ਤੋਂ ਮੈਨੂੰ ਥੋੜ੍ਹੀਆਂ ਬਰੀਕੀਆਂ ਫਿਰ ਮੈਂ ਯੂਟਿਊਬ ਤੋਂ ਥੋੜ੍ਹਾ ਬਹੁਤ ਦੇਖਣ ਲੱਗ, ਉਦੋਂ ਯੂਟਿਊਬ ਆਇਆ ਸੀਗਾ।
ਹਾਂ। ਹਾਂਜੀ, ਹਾਂ।
ਅਤੇ ਫਿਰ ਭਾਈ ਇੱਦਾਂ ਕਰਕੇ ਸ਼ੁਰੂਆਤ ਹੋ ਗਈ, ਲੋਕੀ ਮੈਨੂੰ ਮਿਲਣ ਆਇਆ ਕਰ, ਫੋਟੋਗ੍ਰਾਫਰ ਵੀ ਆਪਦੇ ਬੱਚੇ ਦੀਆਂ ਫੋਟੋਆਂ ਕਰਾਉਣ ਮੇਰੇ ਕੋਲ ਆਇਆ ਕਰਨ ਉੱਥੇ, ਵੀ ਕੁਛ ਸਾਨੂੰ ਡਿਫਰੈਂਟ ਜਿਹਾ ਕਰਾਂਗੇ।
ਅੱਛਾ।
ਔਰ ਕਰਦਾ ਵੀ ਸੀ ਮੈਂ ਡਿਫਰੈਂਟ, ਕੋਸ਼ਿਸ਼ ਹੁੰਦੀ ਸੀ ਮੈਂ ਡਿਫਰੈਂਟ ਕਰਾਂ, ਅਲੱਗ ਕਰਾਂ।
ਹੂੰ। ਹੂੰ।
ਫਿਰ ਹੌਲੀ ਹੌਲੀ ਅਲੱਗ-ਅਲੱਗ ਜਗ੍ਹਾ ਤੋਂ ਫਿਰ ਮੈਂ ਕੁਛ ਸਿੱਖਦਾ ਰਿਹਾ ਹੈ ਨਾ।
ਹਾਂਜੀ।
ਕਦੇ ਕਿਸੇ ਫੋਟੋਗ੍ਰਾਫਰ ਤੋਂ ਕੁਛ ਨੌਲੇਜ ਲੈਣੀ, ਫਿਰ ਕਿਸੇ ਫੋਟੋਗ੍ਰਾਫਰ ਨੌਲੇਜ ਲੈਣੀ, ਬਰੀਕੀਆਂ ਸਿੱਖਣ ਲੱਗ ਗਿਆ ਮੈਂ ਨਾ।
ਹੂੰ।
ਫਿਰ ਮੈਂ ਦਿੱਲੀ ਵੀ ਰਿਹਾ, ਫਿਰ ਮੈਂ ਅਲੱਗ-ਅਲੱਗ ਜਗ੍ਹਾ ਅਲੱਗ-ਅਲੱਗ ਸ਼ਹਿਰਾਂ 'ਚ ਜੋਬ ਕੀਤੀ ਜਿੱਥੇ ਕੋਈ ਵਧੀਆ ਪੇ ਦਿੰਦਾ।
ਹੂੰ।
ਦੇਹਰਾਦੂਨ ਤੱਕ ਮੈਂ ਜੋਬ ਕੀਤੀ ਜਿੱਥੇ ਵਧੀਆ ਪੈਕੇਜ ਮੈਨੂੰ ਮਿਲਦੇ ਸੀਗੇ ਹੈ ਨਾ, ਕੋਈ ਕੰਪਨੀਆਂ ਦੇ।
ਅੱਛਾ। ਹਾਂ। ਹਾਂ। ਹੂੰ।
ਅਤੇ ਐਂ ਬਸ ਉਹ ਕਹਿੰਦੇ ਨਾ ਕਿ ਕੱਲ੍ਹ ਕਹਿੰਦੇ ਹੁੰਦੇ ਆ ਬਦਾਮ ਖਾਣ ਨਾਲ ਧੱਕੇ ਖਾਣਾ ਆਉਂਦੀ ਆ, ਅਤੇ ਇਹਦੇ ਨਾਲ ਧੱਕੇ ਖਾ ਕੇ ਬੜਾ ਐਕਸਪੀਰੀਅੰਸ ਬਣਿਆ ਮੈਨੂੰ ਫੋਟੋਗ੍ਰਾਫੀ ਦਾ ਵੀ ਹੈ ਨਾ, ਜਿੱਥੇ ਜਿੱਥੇ ਮੈਂ ਜਾਂਦਾ ਸੀਗਾ।
ਹੂੰ। ਤੱਕ ਹਾਂ। ਕਿਉਂਕਿ ਹਾਂ, ਕਿਉਂਕਿ ਅਲੱਗ-ਅਲੱਗ ਸ਼ਹਿਰਾਂ 'ਚ, ਅਲੱਗ-ਅਲੱਗ ਲੋਕਾਂ 'ਚ ਨਾ, ਤੇ ਬੰਦੇ ਨੂੰ ਬਹੁਤ ਕੁਝ ਸਿੱਖਦਾ ਉੱਥੋਂ ਬੰਦਾ।
ਅੱਛਾ, ਅਲੱਗ-ਅਲੱਗ ਸਟੇਟਾਂ 'ਚ ਮੈਂ ਫੋਟੋਗ੍ਰਾਫੀ ਕੀਤੀ, ਸਭ ਤੋਂ ਵਧੀਆ ਮੈਨੂੰ ਇਹ ਚੀਜ਼ ਲੱਗੀ ਹੈ, Best Photography ਅਗਰ ਤੁਸੀਂ ਦੇਖੀ ਜਾਓ ਤਾਂ ਪੰਜਾਬ ਦੇ ਵਿੱਚ ਹੀ ਹੈ।
ਹੂੰ। ਅੱਛਾ ਜੀ।
ਜਿੰਨੀ ਕ੍ਰੀਏਟੀਵਿਟੀ ਹੈ ਫੋਟੋਗ੍ਰਾਫੀ ਦੇ ਵਿੱਚ, ਉਹ ਸਾਰੀ ਪੰਜਾਬੀਆਂ ਵਿੱਚ ਹੀ ਹੈ, ਬਾਹਰ ਹੈ ਨਹੀਂ ਇੰਨੀ ਜ਼ਿਆਦਾ।
ਕ੍ਰੀਏਟੀਵਿਟੀ ਜ਼ਿਆਦਾ, ਹਾਂ। ਹੂੰ। ਆਪਣੇ ਫਿਰ ਵਿਆਹਾਂ 'ਤੇ ਪੈਸੇ ਪੂਸੇ ਬਹੁਤ ਲਾਉਂਦੇ ਆ ਨਾ, ਹੁਣ ਤਾਂ ਪ੍ਰੀ ਵੈਡਿੰਗ, ਪੋਸਟ ਵੈਡਿੰਗ ਵੀ ਹੋਣ ਲੱਗ ਗਈ ਹੈ ਨਾ।
ਪੈਸਾ ਬਹੁਤ ਲਾਉਂਦੇ ਆ, ਪੈਸਾ ਪੰਜਾਬ ਵਿੱਚ ਬਹੁਤ ਲਾਉਂਦੇ ਆ, ਰਾਜਸਥਾਨ ਏਰੀਏ 'ਚ ਬਹੁਤ ਲਾਉਂਦੇ ਆ, ਲੇਕਿਨ ਫੋਟੋਗ੍ਰਾਫਰ ਇੱਧਰਲੇ ਹਾਇਰ ਹੁੰਦੇ ਆ।
ਹੂੰ। ਅੱਛਾ, ਵੀ ਪੰਜਾਬ ਤੋਂ ਲੈ ਕੇ ਆਓ।
ਫੋਟੋਗ੍ਰਾਫਰ ਤਾਂ ਉੱਥੇ ਵੀ ਹੁੰਦੇ ਆ, ਲੇਕਿਨ ਉਹ ਸਾਨੂੰ ਹਾਇਰ ਕਰਦੇ ਆ ਵੀ ਸਾਡਾ ਫੰਕਸ਼ਨ, ਫੋਟੋਗ੍ਰਾਫਰ ਕਹਿੰਦੇ ਸਾਡਾ ਫੰਕਸ਼ਨ ਤੁਸੀਂ ਖਿੱਚ ਕੇ ਜਾਓ ਫੋਟੋ, ਸਾਡਾ ਸਾਰਾ ਫੰਕਸ਼ਨ, ਤੁਸੀਂ ਦੱਸੋ ਕਿੰਨਾ ਤੁਸੀਂ ਪੇ ਲਾਉਂਗੇ ਸਾਡੇ ਤੋਂ।
ਹੂੰ। ਹੂੰ, ਇ ਅੱਛਾ। ਅੱਛਾ।
ਇਹ ਹੁੰਦਾ। ਤੋ ਐਂ ਜਿਹੜੀ ਮੇਰੀ ਨਿੱਕੀ ਸ਼ੁਰੂਆਤ ਹੋਈ, ਉਹ ਤੋਂ ਬਾਅਦ ਫਿਰ ਸਿੱਖਦੇ ਗਏ ਸਿੱਖਦੇ ਗਏ।
ਹਾਂ। ਹਾਂ, ਤੇ ਉਹ
ਵੀ ਸੋਚਿਆ ਨਹੀਂ ਸੀ ਮੈਂ ਕਦੇ ਵੀ ਮੈਂ ਫੋਟੋਗ੍ਰਾਫੀ ਲਾਈਨ 'ਚ ਆਊਂਗਾ, ਕਦੇ ਵੀ ਨਹੀਂ ਸੋਚਿਆ ਸੀ, ਸਾਡੇ ਪੂਰੇ ਟੱਬਰ ਨੇ ਨਹੀਂ ਸੋਚਿਆ ਸੀ।
ਵੀ ਇੱਧਰ ਜਾਣਾ ਨਾ। ਹਾਂ। ਅੱਛਾ, ਤੁਸੀਂ ਮਤਲਬ ਉਹ ਸੋਚਿਆ ਸੀ ਵੀ ਐਕਟਰ ਬਣਨਾ।
ਯਾ ਅਤੇ ਬਟ ਇਹ ਹੈਗੀ ਆ ਵੀ ਫੀਲਿੰਗ ਮੈਨੂੰ ਐਕਟਰ ਵਾਲੀ ਇਹ 'ਚ ਹੀ ਮਿਲੀ ਆ।
ਹੂੰ। ਅੱਛਾ।
ਮੈਂ ਜਦੋਂ ਸ਼ੁਰੂਆਤ ਕੀਤੀ ਤੇ ਉਦੋਂ ਮੈਂ ਕਲੀਨ ਸ਼ੇਪ ਸੀਗਾ।
ਹਾਂ।
ਆ ਬੀਅਰਡ ਰੱਖੇ ਨੂੰ ਮੈਨੂੰ ਥੋੜ੍ਹਾ ਚਿਰ ਹੀ ਹੋਇਆ, ਮਸਾਂ ਕੋਈ ਚਾਰ ਪੰਜ ਸਾਲ ਹੋਏ ਆ।
ਅੱਛਾ।
ਪਹਿਲਾਂ ਡੇਲੀ ਸ਼ੇਵ ਹੁੰਦੀ ਸੀ ਮੇਰੇ।
ਅੱਛਾ।
ਅਤੇ ਉਦੋਂ ਨਾ ਮੈਂ ਜਿਹੜੇ ਵੀ ਵਿਆਹ 'ਤੇ ਜਾਇਆ ਕਰਾਂ, ਮੁੰਡਾ ਕੁੜੀ ਮੈਨੂੰ ਬਾਂਹ ਉਠਾ ਕੇ ਮੇਰੇ ਨਾਲ ਨੱਚਿਆ ਕਰਨ ਵੀ ਸਾਥੋਂ ਸਾਡੇ ਨਾਲ ਤੂੰ ਨੱਚੇਂਗਾ ਯਾਰ, ਵੀ ਤੂੰ ਸੈਲੀਬ੍ਰਿਟੀ ਆ ਸਾਡੇ ਲਈ ਹੈ ਨਾ।
ਹਾਂਜੀ। ਅੱਛਾ।
ਤੂੰ ਸੋਸ਼ਲ ਮੀਡੀਆ 'ਤੇ ਐਕਟਿਵ ਆ, ਫੋਟੋਗ੍ਰਾਫੀ ਕਰਕੇ ਐਕਟਿਵ ਸੀ ਜ਼ਿਆਦਾ ਮੈਂ।
ਅੱਛਾ।
ਔਰ ਜਿੱਥੇ ਜਾਂਦਾ ਸੀ ਲੋਕੀ ਹੈ ਨਾ ਉਹ ਆਪਣੀਆਂ ਧੀਆਂ ਭੈਣਾਂ ਬੇਟੀਆਂ ਹੈ ਨਾ ਸਾਰੇ ਮੇਰੇ ਨਾਲ ਨੱਚਦੇ ਸੀ ਵੀ ਯਾਰ ਤੂੰ ਸਾਡੇ ਨਾਲ, ਮੈਨੂੰ ਬਾਂਹ ਫੜ ਕੇ ਖੜ੍ਹਾ ਕਰ ਲੈਂਦੇ ਸੀ, ਕੈਮਰਾ ਮੇਰਾ ਸਾਈਡ 'ਤੇ ਕਰਾ ਲੈਂਦੇ, ਸਾਡੇ ਨਾਲ ਨੱਚ ਤੂੰ।
ਹੂੰ। ਹਾਂ। ਹਾਂ, ਇੱਕ
ਫਿਰ ਕਈ ਵਾਰ ਐਂ ਹੁੰਦਾ ਸੀਗਾ ਵੀ ਕਈ ਵਿਆਹ ਦੀਆਂ ਐਲਬਮ ਵਿੱਚ ਮੇਰੀ ਫੋਟੋ ਲੱਗੀ ਹੋਈ ਹੈ।
ਅੱਛਾ।
ਹਾਂ, ਅਤੇ ਵੀ ਕਈ ਕੁੜੀਆਂ ਹੁੰਦੀਆਂ, ਵੀਰੇ ਤੁਹਾਡੇ ਨਾਲ ਫੋਟੋ ਕਰਾਉਣੀ ਆ, ਤੁਹਾਡੇ ਨਾਲ ਯਾਦ ਬਣਾਉਣੀ ਆ ਨਾ, ਜਾਂ ਕਈ ਕਪਲ ਹੁੰਦੇ ਆ।
ਹੂੰ। ਹੂੰ। ਇੱਕ ਤੁਹਾਡਾ ਬੌਂਡ ਵੀ ਬਣ ਜਾਂਦਾ ਨਾ, ਫੈਮਿਲੀ ਬੌਂਡ ਜਿਹਾ ਬਣ ਜਾਂਦਾ, ਜਿਵੇਂ ਜਦੋਂ ਤੁਸੀਂ ਜਾਂਦੇ ਹੋ ਕਿਤੇ ਤਾਂ ਤੁਹਾਨੂੰ ਆਪਣਾਪਣ ਜਿਹੜਾ ਮਹਿਸੂਸ ਹੁੰਦਾ ਨਾ।
ਹਾਂ, ਨਹੀਂ ਨਹੀਂ ਇੱਜ਼ਤ ਬਹੁਤ ਮਿਲੀ ਮੈਨੂੰ ਹੈ ਨਾ। I don't know ਸਭ ਨੂੰ ਇੱਦਾਂ ਦੀ ਇੱਜ਼ਤ ਮਿਲਦੀ, ਮੈਨੂੰ ਐਕਸਪੀਰੀਅੰਸ ਨਹੀਂ ਹੈ, ਬਟ ਮੈਨੂੰ ਜਿਹੜੀ ਮਿ ਇੱਜ਼ਤ ਮਿਲੀ ਆ ਹੈ ਨਾ।
ਹੂੰ।
ਅਤੇ ਕਈ ਵਾਰੀ ਮਾਰਕੀਟ ਜਾਂਦੇ ਸੀ, ਉਹ Brar Prince ਫਿਰਦਾ ਹੈ ਨਾ ਜੀ ਕਿਵੇਂ। ਉਦੋਂ ਨੋਟ ਮੈਂ ਐਕਟਰ ਨਹੀਂ ਸੀਗਾ, ਮੈਂ ਕੋਈ ਮੋਟੀਵੇਸ਼ਨ ਵੀਡੀਓ ਨਹੀਂ ਪਾਉਂਦਾ ਸੀਗਾ, ਲੇਕਿਨ ਫੋਟੋਗ੍ਰਾਫਰ ਤੌਰ 'ਤੇ ਕਾਫੀ ਚਰਚਾ ਵਿੱਚ ਸੀਗਾ ਮੈਂ।
ਹਾਂ। ਹਾਂ। ਹਾਂ।
ਹਾਂ, ਮਿਹਨਤ ਬਹੁਤ ਕੀਤੀ ਹੈ, ਸੈਡ ਮੂਮੈਂਟ ਵੀ ਬੜੇ ਦੇਖੇ ਆ।
ਹੂੰ। ਹੂੰ। ਹਾਂ, ਅੱਛਾ।
ਅਤੇ।